ਓਕੇ ਜੀ, ਹੁਣ ਲਾਅ ਨੰਬਰ 33 ਕਹਿੰਦਾ ਹੈ ਕਿ "Discover each man's thumbscrew." ਇਹਦਾ ਪੰਜਾਬੀ ਦੇ ਵਿੱਚ ਕੀ ਮਤਲਬ ਹੈ ਕਾਨੂੰਨ ਨੰਬਰ 33 ਦਾ? ਕਿ ਤੁਸੀਂ ਹਰ ਇੱਕ ਇਨਸਾਨ ਦੀ ਕਮਜ਼ੋਰੀ ਲੱਭੋ। ਜਿਹੜਾ ਵੀ ਇਨਸਾਨ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਮਿਲਦਾ ਹੈ, ਤੁਸੀਂ ਉਹਦੀ ਕਮਜ਼ੋਰੀ ਲੱਭੋ। ਉਹ ਕਿਉਂ ਲੱਭੋ? ਕਿਉਂਕਿ ਉਸ ਚੀਜ਼ ਦੇ ਨਾਲ ਤੁਸੀਂ ਉਸ ਇਨਸਾਨ ਦੇ ਉੱਤੇ ਸਿੱਧਾ-ਸਿੱਧਾ ਕਾਬੂ ਪਾ ਸਕਦੇ ਹੋ। ਇੱਥੇ ਇਸ ਕਿਤਾਬ ਦਾ ਲੇਖਕ ਸਾਨੂੰ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਜੇਕਰ ਉਸ ਇਨਸਾਨ ਦੀ ਕਮਜ਼ੋਰੀ ਲੱਭਦੇ ਹੋ, ਉਸ ਇਨਸਾਨ ਦੀ ਕਮਜ਼ੋਰੀ ਪਛਾਣ ਜਾਂਦੇ ਹੋ, ਤਾਂ ਤੁਹਾਡਾ ਸਿੱਧਾ-ਸਿੱਧਾ ਉਸ ਇਨਸਾਨ ਦੇ ਉੱਤੇ ਕਾਬੂ ਪੈ ਜਾਂਦਾ। ਹੁਣ ਇੱਥੇ ਫਿਰ ਇਹ ਗੱਲ ਯਾਦ ਰੱਖਿਓ ਕਿ ਇਹ ਮੇਰਾ ਨਿੱਜੀ ਵਿਚਾਰ ਨਹੀਂ ਹੈ, ਮੈਂ ਸਿਰਫ ਤੁਹਾਨੂੰ ਇਸ ਕਿਤਾਬ ਦੇ ਇਸ ਕਾਨੂੰਨ ਦੀ, ਇਸ ਲਾਅ ਦੀ ਇੱਕ ਸੌਖੀ ਜਿਹੀ ਉਦਾਹਰਨ ਦੇ ਕੇ, ਸੌਖੀ ਜਿਹੀ ਵਿਆਖਿਆ ਕਰਕੇ ਦੱਸ ਰਿਹਾ। ਠੀਕ ਹੈ ਜੀ? ਤੇ ਇਸ ਲਾਅ ਦਾ ਇਹੀ ਮਤਲਬ ਹੈ ਕਿ ਤੁਸੀਂ ਹਰ ਇੱਕ ਇਨਸਾਨ ਜਿਹੜਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੈ, ਉਸ ਦੀ ਕਮਜ਼ੋਰੀ ਲੱਭੋ, ਕਿਉਂਕਿ ਤੁਸੀਂ ਇਸ ਤਰ੍ਹਾਂ ਕਰਨ ਨਾਲ ਉਸ ਇਨਸਾਨ ਦੇ ਉੱਤੇ ਆਪਣਾ ਸਿੱਧਾ-ਸਿੱਧਾ ਕਾਬੂ ਪਾ ਸਕਦੇ ਹੋ। ਠੀਕ ਹੈ ਜੀ? ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਲਾਅ ਨੰਬਰ 34 ਦੇ ਉੱਤੇ, ਕਾਨੂੰਨ ਨੰਬਰ 34, ਜਿਹੜਾ ਕਿ ਆਪਾਂ ਨੂੰ ਕਹਿੰਦਾ ਹੈ ਕਿ "Be royal in your own fashion, act like a king to be treated like one." ਹੁਣ ਇਹ ਲਾਅ ਆਪਾਂ ਨੂੰ ਕਹਿੰਦਾ ਹੈ ਕਿ ਤੁਸੀਂ ਉਸੇ ਤਰ੍ਹਾਂ ਹੀ ਆਪਣੇ ਆਪ ਨਾਲ ਵਰਤਾਵ ਕਰੋ ਜਿਵੇਂ ਦਾ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੇ ਨਾਲ ਕਰਨ। ਹੁਣ ਮੰਨ ਲਓ ਤੁਸੀਂ ਆਪਣੇ ਆਪ ਨਾਲ ਹੀ ਚੰਗਾ ਬਿਹੇਵ ਨਹੀਂ ਕਰਦੇ, ਤੁਸੀਂ ਆਪਣੇ ਆਪ ਨੂੰ ਹੀ ਮਾੜਾ ਸਮਝਦੇ ਹੋ, ਤਾਂ ਲੋਕਾਂ ਨੇ ਤਾਂ ਤੁਹਾਨੂੰ ਮਾੜਾ ਸਮਝਣਾ ਹੀ ਹੋਇਆ। ਤੁਸੀਂ ਮੰਨ ਲਓ ਜੇ ਆਪਦੇ ਆਪ ਨੂੰ ਹੀ ਮਾੜਾ ਸਮਝਦੇ ਹੋ, ਆਪਦੇ ਆਪ ਨੂੰ ਹੀ ਚੰਗਾ ਨਹੀਂ ਸਮਝਦੇ, ਤਾਂ ਤੁਸੀਂ ਇਹ ਉਮੀਦ ਕਰ ਲਓਗੇ ਕਿ ਲੋਕ ਤੁਹਾਨੂੰ ਚੰਗਾ ਸਮਝਣਗੇ? ਸੋ ਇਹ ਲਾਅ ਦਾ ਮਤਲਬ ਬਹੁਤ ਜ਼ਿਆਦਾ ਡੂੰਘਾ ਹੈ, ਪਰ ਆਪਾਂ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਇੰਨਾ ਕੁ ਸਮਝ ਸਕਦੇ ਹਾਂ ਕਿ ਤੁਸੀਂ ਆਪਣੇ ਆਪ ਨਾਲ ਇੰਨਾ ਚੰਗਾ ਬਿਹੇਵ ਕਰੋ ਆਪਣੇ ਆਪ ਨੂੰ, ਭਾਵੇਂ ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਗਰੀਬੀ ਚੋਂ ਕਿ ਅਮੀਰੀ ਚੋਂ। ਜੇਕਰ ਤੁਸੀਂ ਗਰੀਬੀ ਚੋਂ, ਤਾਂ ਵੀ ਤੁਸੀਂ ਆਪਣੇ ਆਪ ਦੇ ਨਾਲ ਇੰਨਾ ਚੰਗਾ ਵਰਤਾਵ ਕਰੋ, ਇੰਨਾ ਚੰਗਾ ਬਿਹੇਵ ਕਰੋ ਕਿ ਲੋਕ ਵੀ ਤੁਹਾਡੇ ਨਾਲ ਚੰਗਾ ਬਿਹੇਵ ਕਰਨ। ਆਪਣੇ ਆਪ ਨੂੰ ਮਾੜਾ ਨਾ ਕਹੋ, ਤਾਂ ਜੋ ਲੋਕ ਵੀ ਤੁਹਾਨੂੰ ਮਾੜਾ ਕਹਿਣ। ਇਹ ਲਾਅ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਇੱਕ ਰਾਜਾ ਸਮਝੋ ਤਾਂ ਕਿ ਲੋਕ ਵੀ ਤੁਹਾਨੂੰ ਇੱਕ ਰਾਜੇ ਵਾਂਗ ਟਰੀਟ ਕਰਨ। ਠੀਕ ਹੈ? ਕੁੱਲ ਮਿਲਾ ਕੇ ਸੌਖੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਇੱਕ ਚੰਗਾ ਇਨਸਾਨ, ਇੱਕ ਚੰਗੀ ਸ਼ਖਸੀਅਤ ਵਾਲਾ ਇਨਸਾਨ ਸਮਝੋ ਤੇ ਬਣਾਓ, ਤਾਂ ਕਿ ਲੋਕ ਵੀ ਤੁਹਾਨੂੰ ਉੱਦਾਂ ਦਾ ਇਨਸਾਨ ਹੀ ਸਮਝਣ। ਇਹ ਸੀਗਾ ਇਸ ਲਾਅ ਦਾ ਇੱਕ ਸਿੱਧਾ ਸਿੱਧਾ ਮਤਲਬ। ਠੀਕ ਹੈ ਜੀ?
ਓਕੇ ਜੀ, ਹੁਣ ਲਾਅ ਨੰਬਰ 35 ਆਪਾਂ ਨੂੰ ਕਹਿੰਦਾ ਕਿ master the art of timing. ਇਹ ਤਾਂ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਸਮਾਂ ਆਪਣੇ ਵਾਸਤੇ ਕਿੰਨਾ ਜ਼ਿਆਦਾ ਇੰਪੋਰਟੈਂਟ ਹੈ, ਕਿ ਜੇ ਸਮਾਂ ਲੰਘ ਜੇ ਉਸ ਤੋਂ ਬਾਅਦ ਤਾਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਇੱਥੇ ਗੱਲ ਥੋੜ੍ਹੀ ਜਿਹੀ ਇਹਨਾਂ ਨੇ ਇਸ ਚੀਜ਼ ਤੋਂ ਅਲੱਗ ਹੋ ਕੇ ਕੀਤੀ ਹੈ। ਇਹ ਕਹਿੰਦੇ ਟਾਈਮਿੰਗ, ਵੈਸੇ ਤਾਂ ਇਹਦੇ ਨਾਲ ਹੀ ਮਿਲਦੀ ਜੁਲਦੀ ਆ, ਪਰ ਇਹ ਕਹਿੰਦੇ ਤੁਸੀਂ ਟਾਈਮਿੰਗ ਦਾ ਹਮੇਸ਼ਾ ਖਿਆਲ ਰੱਖਣਾ ਕਿ ਜਿਹੜਾ ਕੰਮ ਜਿਹੜੇ ਸਮੇਂ ਦੇ ਉੱਤੇ ਕਰਨਾ, ਤੁਸੀਂ ਉਸੇ ਸਮੇਂ ਦੇ ਉੱਤੇ ਕਰਨਾ। ਹੁਣ ਤੁਸੀਂ ਮੰਨ ਲਓ, ਆਪਾਂ ਇੱਥੇ ਇੱਕ ਉਦਾਹਰਨ ਸਮਝਦੇ ਹਾਂ। ਤੁਸੀਂ ਫੋਰ ਐਗਜ਼ਾਮਪਲ ਤੁਸੀਂ ਮੰਨ ਲਓ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਤੁਸੀਂ ਇਨਵੈਸਟਮੈਂਟ ਕੀਤੀ। ਹੁਣ ਤੁਸੀਂ ਮੰਨ ਲਓ ਤੁਸੀਂ ਸਹੀ ਸਮੇਂ ਦੇ ਉੱਤੇ ਆਪਣੇ ਸਹੀ ਫੈਸਲੇ ਨਹੀਂ ਲਏ, ਤੁਸੀਂ ਸਹੀ ਸਮੇਂ ਦੇ ਉੱਤੇ ਆਪਦੇ ਸ਼ੇਅਰਸ ਨਹੀਂ ਖਰੀਦੇ ਜਾਂ ਨਹੀਂ ਵੇਚੇ, ਉਹ ਚੀਜ਼ ਨਾਲ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤੁਹਾਨੂੰ ਉਹ ਚੀਜ਼ ਬਹੁਤ ਹੀ ਜ਼ਿਆਦਾ ਘਾਟੇ ਦੇ ਵਿੱਚ ਲੈ ਕੇ ਜਾ ਸਕਦੀ ਹੈ। ਸਿਰਫ ਉਸੇ ਫੀਲਡ ਦੇ ਵਿੱਚ ਨਹੀਂ, ਮੰਨ ਲਓ ਤੁਸੀਂ ਹੁਣ ਆਪਾਂ ਦੇਖਦੇ ਹਾਂ, ਆਪਾਂ ਕ੍ਰਿਕਟ ਦੇ ਵਿੱਚ ਕੋਈ ਪਲੇਅਰ ਜੇ ਖੇਡ ਰਿਹਾ, ਆਪਾਂ ਕਹਿੰਦੇ ਹਾਂ ਕਿ ਇਸ ਪਲੇਅਰ ਦੀ ਬੈਟਿੰਗ ਕਰਨ ਦੀ ਟਾਈਮਿੰਗ ਬਹੁਤ ਸੋਹਣੀ ਹੈ। ਸਮਝ ਗਏ ਕਿ ਅਸੀਂ ਕਿਸੇ ਕੰਮ ਨੂੰ ਸਹੀ ਸਮੇਂ ਦੇ ਉੱਤੇ ਆ ਕੇ ਕਰਦੇ ਹਾਂ। ਜਦੋਂ ਹੁਣ ਫੋਰ ਐਗਜ਼ਾਮਪਲ ਮੰਨ ਲਓ ਕਿਸੇ ਥਾਂ ਦੇ ਉੱਤੇ ਮੈਨੂੰ ਬੋਲਣਾ ਚਾਹੀਦਾ ਪਰ ਮੈਂ ਉਸ ਥਾਂ ਦੇ ਉੱਤੇ ਨਹੀਂ ਬੋਲਿਆ, ਜਾਂ ਇਸ ਮੌਕੇ ਦੇ ਉੱਤੇ ਮੈਨੂੰ ਬੋਲਣਾ ਚਾਹੀਦਾ ਸੀਗਾ, ਇਸ ਮੌਕੇ ਦੇ ਉੱਤੇ ਮੈਂ ਨਹੀਂ ਬੋਲਿਆ, ਮੈਂ 5 ਮਿੰਟ ਰੁਕ ਕੇ ਬੋਲਿਆ ਜਾਂ 5 ਮਿੰਟ ਪਹਿਲਾਂ ਬੋਲ ਗਿਆ। ਉਸ ਚੀਜ਼ ਨੂੰ ਕਹਿੰਦੇ ਨੇ ਟਾਈਮਿੰਗ, ਕਿ ਤੁਸੀਂ ਆਪਣੀ ਟਾਈਮਿੰਗ ਦੇ ਉੱਤੇ ਖਾਸ ਧਿਆਨ ਰੱਖਣਾ ਹੈ ਕਿ ਤੁਸੀਂ ਜੋ ਵੀ ਕਰਨਾ ਹੈ ਤੁਸੀਂ ਬਿਲਕੁਲ ਸਹੀ ਸਮੇਂ ਦੇ ਉੱਤੇ ਕਰਨਾ ਹੈ। ਠੀਕ ਹੈ ਜੀ, ਇਹ ਰੂਲ, ਇਹ ਲਾਅ, ਇਹ ਕਾਨੂੰਨ ਆਪਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਤੁਸੀਂ ਆਪਣੀ ਟਾਈਮਿੰਗ ਨੂੰ ਹਮੇਸ਼ਾ ਸਹੀ ਤਰੀਕੇ ਨਾਲ ਬਣਾ ਕੇ ਰੱਖਣਾ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਲਾਅ ਦੇ ਉੱਤੇ, ਜਿਹੜਾ ਕਿ ਹੈ ਲਾਅ ਨੰਬਰ 36। ਤੇ ਇਹ ਲਾਅ ਆਪਾਂ ਨੂੰ ਕਹਿੰਦਾ ਹੈ ਕਿ disdain things you cannot have. ਤੇ ਪੰਜਾਬੀ ਦੇ ਵਿੱਚ ਇਸ ਕਾਨੂੰਨ ਦਾ ਕੀ ਮਤਲਬ ਹੈ ਕਿ ਤੁਸੀਂ ਜਿਹੜੀਆਂ ਚੀਜ਼ਾਂ ਨੂੰ ਪ੍ਰਾਪਤ ਨਹੀਂ ਕਰ ਸਕਦੇ, ਤੁਸੀਂ ਉਹਨਾਂ ਨੂੰ, ਜੇ ਮੈਂ ਸੌਖੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਤੁਸੀਂ ਉਹਨਾਂ ਨੂੰ ਨਕਾਰਾ ਸਾਬਿਤ ਕਰ ਦਿਓ। ਉਹ ਕਿਉਂ? ਜੇ ਆਪਾਂ ਥੋੜ੍ਹੇ ਜਿਹੇ ਹੋਰ ਸੌਖੇ ਸ਼ਬਦਾਂ 'ਚ ਲੈ ਜਾਈਏ ਤਾਂ ਤੁਸੀਂ ਉਹਨਾਂ ਨੂੰ ਮਹੱਤਵਪੂਰਨ ਨਾ ਸਮਝੋ ਤੇ ਦੁਨੀਆ ਨੂੰ ਵੀ ਇਹੀ ਦਿਖਾਓ ਕਿ ਇਹ ਚੀਜ਼ ਤਾਂ ਇੰਨੀ ਮਹੱਤਵਪੂਰਨ ਹੈ ਹੀ ਨਹੀਂ। ਉਹ ਕਿਉਂ? ਜਦੋਂ ਤੁਸੀਂ ਐਵੇਂ ਕਰੋਗੇ ਤਾਂ ਤੁਹਾਡਾ ਓਪੋਨੈਂਟ, ਤੁਹਾਡਾ ਕੰਪੀਟੀਟਰ ਵੀ ਇਹੀ ਸਮਝੂਗਾ ਕਿ ਇਹਨੇ ਤਾਂ ਇਸ ਚੀਜ਼ ਦੇ ਵਿੱਚ ਇੰਨੀ ਦਿਲਚਸਪੀ ਦਿਖਾਈ ਨਹੀਂ, ਫਿਰ ਮੈਂ ਇਹ ਚੀਜ਼ ਕਿਉਂ ਪ੍ਰਾਪਤ ਕਰਾਂ, ਇਹ ਤਾਂ ਟਾਈਮ ਵੇਸਟ ਹੀ ਹੋਊਗਾ। ਸੋ ਇਸ ਕਰਕੇ ਇਹ ਵੀ ਇੱਕ ਤਰ੍ਹਾਂ ਨਾਲ ਤੁਹਾਡੀ ਹੋਈ ਪਾਵਰ ਹੋ ਗਈ। ਤਾਂ ਕਰਕੇ ਇਸ ਬੁੱਕ ਦਾ ਇਹ ਰੂਲ ਆਪਾਂ ਨੂੰ ਕਹਿ ਰਿਹਾ ਕਿ ਤੁਸੀਂ ਜਿਹੜੀ ਚੀਜ਼ ਪ੍ਰਾਪਤ ਕਰਨ ਦੇ ਅਸਮਰੱਥ ਹੋ, ਤੁਸੀਂ ਜਿਹੜੀ ਚੀਜ਼ ਪ੍ਰਾਪਤ ਨਹੀਂ ਕਰ ਸਕਦੇ, ਤੁਸੀਂ ਲੋਕਾਂ ਦੀ ਨਜ਼ਰ ਦੇ ਵਿੱਚ, ਤੁਸੀਂ ਦੁਨੀਆ ਦੀ ਨਜ਼ਰ ਦੇ ਵਿੱਚ ਉਹ ਚੀਜ਼ ਨੂੰ ਨਕਾਰਾ ਸਾਬਿਤ ਕਰ ਦਿਓ ਕਿ ਇਹ ਚੀਜ਼ ਤਾਂ ਇੰਨੀ ਮਹੱਤਵਪੂਰਨ ਹੈ ਹੀ ਨਹੀਂ, ਇਹਨੂੰ ਪ੍ਰਾਪਤ ਕਰ ਵੀ ਲਿਆ ਤਾਂ ਕੋਈ ਫਾਇਦਾ ਨਹੀਂ ਹੋਣਾ।
ਤੇ ਲੋਕ ਵੀ ਇਹੀ ਸਮਝਣਗੇ ਕਿ ਹਾਂ, ਇਸ ਚੀਜ਼ ਨੂੰ ਅਸੀਂ ਵੀ ਨਹੀਂ ਪ੍ਰਾਪਤ ਕਰਨਾ, ਕਿਉਂਕਿ ਇਹ ਚੀਜ਼ ਦਾ ਤੇ ਕੋਈ ਮਤਲਬ ਹੀ ਨਹੀਂ ਬਣਦਾ ਕਿ ਇਸ ਚੀਜ਼ ਨੂੰ ਇੰਨੀ ਮਿਹਨਤ ਮੁਸ਼ੱਕਤ ਨਾਲ ਪਾ ਵੀ ਲਿਆ ਤਾਂ ਉਸ ਚੀਜ਼ ਨੂੰ ਪਾ ਕੇ ਕੋਈ ਮਤਲਬ ਨਹੀਂ ਬਣਦਾ। ਸੋ ਇਹ ਸੀਗਾ ਲਾਅ ਨੰਬਰ 36, ਜਿਹੜਾ ਕਿ ਆਪਾਂ ਪੰਜਾਬੀ ਦੇ ਵਿੱਚ ਬਹੁਤ ਹੀ ਸੌਖੇ ਸ਼ਬਦਾਂ ਦੇ ਵਿੱਚ ਸਮਝਿਆ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ 37 ਦੇ ਉੱਤੇ, ਜਿਹੜਾ ਕਿ ਹੈ ਕ੍ਰੀਏਟ ਕੰਪੈਲਿੰਗ ਸਪੈਕਟੈਕਲਸ। ਹੁਣ ਇਹ ਲਾਅ, ਇਹ ਕਾਨੂੰਨ ਆਪਾਂ ਨੂੰ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਤੁਸੀਂ ਆਪਣਾ ਇੱਕ ਅਲੱਗ ਦ੍ਰਿਸ਼ ਬਣਾਓ। ਮਤਲਬ ਕਿ ਜੇ ਤੁਸੀਂ ਦੂਸਰੇ ਲੋਕਾਂ ਦੇ ਉੱਤੇ ਪ੍ਰਭਾਵ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਇੱਕ ਅਲੱਗ ਦਿੱਖ ਬਣਾਓ, ਆਪਣਾ ਇੱਕ ਅਲੱਗ ਔਰਾ ਬਣਾਓ। ਹੁਣ ਆਪਾਂ ਇੱਕ ਐਗਜ਼ਾਮਪਲ ਦੇ ਨਾਲ ਇਹਨੂੰ ਸਮਝਦੇ ਹਾਂ। ਹੁਣ ਫੋਰ ਐਗਜ਼ਾਮਪਲ ਆਪਾਂ ਮੂਵੀਜ਼ ਦੇਖਦੇ ਹਾਂ। ਆਪਾਂ ਨੂੰ ਕਈ ਵਾਰ ਮੂਵੀਜ਼ ਦੇਖ ਕੇ ਐਂ ਲੱਗਦਾ ਕਿ ਹਾਂ, ਇਹ ਸਟੋਰੀ ਤਾਂ ਬਿਲਕੁਲ ਸੇਮ ਜਿਹੀ ਸੀਗੀ ਉਸ ਮੂਵੀ ਦੇ ਨਾਲ, ਅਸੀਂ ਕਿਸੇ ਹੋਰ ਮੂਵੀ ਨਾਲ ਰਿਲੇਟ ਕਰਕੇ ਦੇਖ ਲੈਂਦੇ ਹਾਂ ਕਿ ਹਾਂਜੀ, ਇਹ ਤਾਂ ਉਸ ਮੂਵੀ ਦੇ ਨਾਲ ਮਿਲਦੀ ਜੁਲਦੀ ਸਟੋਰੀ ਸੀ ਜਾਂ ਇਸ ਦੇ ਨਾਲ ਮਿਲਦੀ ਜੁਲਦੀ ਮੂਵੀ ਅਸੀਂ ਪਹਿਲਾਂ ਹੀ ਦੇਖੀ ਹੋਈ ਹੈ। ਸੋ ਇਸ ਕਰਕੇ ਜਦੋਂ ਤੁਸੀਂ ਆਪਣੇ ਆਪ 'ਤੇ ਇਹੀ ਗੱਲ ਲੈ ਕੇ ਆਉਂਦੇ ਹੋ ਤਾਂ ਇਹ ਗੱਲ ਲੋਕਾਂ ਦੇ ਨਜ਼ਰੀਏ ਦੇ ਉੱਤੇ ਮੈਟਰ ਕਰਦੀ ਹੈ ਕਿ ਹਾਂਜੀ, ਇਹਦਾ ਸੁਭਾਅ ਤਾਂ ਬਿਲਕੁਲ ਇੱਕ ਆਮ ਜਿਹਾ ਸੁਭਾਅ ਹੈ ਜਾਂ ਇਹਦਾ ਜਿਹੜਾ ਸਾਨੂੰ ਇਸ ਤੋਂ ਕੋਈ ਅਲੱਗ ਜਿਹੀ ਵਾਈਬ ਨਹੀਂ ਆਉਂਦੀ। ਸੋ ਇਹ ਲਾਅ ਸਾਨੂੰ ਇੱਥੇ ਇਹੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣਾ ਇੱਕ ਅਲੱਗ ਦ੍ਰਿਸ਼ ਬਣਾਓ, ਆਪਣਾ ਇੱਕ ਅਲੱਗ ਔਰਾ ਬਣਾਓ, ਇੱਕ ਅਲੱਗ ਵਾਈਬ ਬਣਾਓ ਕਿ ਤੁਹਾਡੀ ਇੱਕ ਵੱਖਰੀ ਪਰਸਨੈਲਿਟੀ ਹੋਵੇ, ਇੱਕ ਵੱਖਰੀ ਪਛਾਣ ਹੋਵੇ। ਇਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਬੇਸਿਕਲੀ ਤੁਸੀਂ ਪਾ ਸਕਦੇ ਹੋ, ਤੁਹਾਡੀ ਡਰੈਸਿੰਗ ਸੈਂਸ, ਤੁਹਾਡੇ ਬੋਲਣ ਦਾ ਤਰੀਕਾ, ਤੁਹਾਡਾ ਗੱਲ ਕਰਨ ਦਾ ਸਟਾਈਲ, ਤੁਸੀਂ ਕਿਵੇਂ ਤੁਰਦੇ ਹੋ, ਤੁਸੀਂ ਕਿਵੇਂ ਦਿਖਦੇ ਹੋ, ਤੁਸੀਂ ਕਿੱਦਾਂ ਦੇ ਕੱਪੜੇ ਪਾਉਂਦੇ ਹੋ, ਸਾਰਾ ਕੁਛ ਇਸ ਦੇ ਵਿੱਚ ਤੁਸੀਂ ਕਵਰ ਕਰ ਸਕਦੇ ਹੋ। ਤੇ ਤੁਸੀਂ ਇਸ ਚੀਜ਼ ਨੂੰ ਅਕੋਰਡਿੰਗ ਟੂ this law ਤੁਸੀਂ ਇੰਪਰੂਵ ਕਰੋ, ਜਿਹੜੇ ਕਿ ਤੁਹਾਡੀ ਪਾਵਰ ਵਧਾਉਣ ਦਾ, ਤੁਹਾਡੀ ਗੱਲ ਦੇ ਵਿੱਚ ਵਜ਼ਨ ਪਾਉਣ ਦਾ ਇੱਕ ਬੜਾ ਹੀ ਕਾਰੀਗਰ ਤਰੀਕਾ ਸਾਬਿਤ ਹੋ ਸਕਦਾ। ਇਹ ਲਾਅ ਇੱਥੇ ਸਾਨੂੰ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣੀ ਜਿਹੜੀ ਦਿੱਖ ਹੈ, ਆਪਣਾ ਦ੍ਰਿਸ਼ ਹੈ, ਉਹਨੂੰ ਇੰਪਰੂਵ ਕਰੋ ਕਿ ਹਾਂਜੀ, ਜਦੋਂ ਵੀ ਤੁਸੀਂ ਕਿਸੇ ਦੇ ਸੰਪਰਕ 'ਚ, ਤੁਸੀਂ ਕਿਸੇ ਵੀ ਭੀੜ ਦੇ ਵਿੱਚ ਜਾਓ ਤਾਂ ਇੱਕ ਤੁਹਾਡੀ ਵੱਖਰੀ ਅਟੈਂਸ਼ਨ ਹੋਵੇ, ਲੋਕ ਤੁਹਾਨੂੰ ਅਟੈਂਸ਼ਨ ਦੇਣ, ਤੁਹਾਡੀ ਗੱਲ ਦੇ ਉੱਤੇ ਧਿਆਨ ਦੇਣ। ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ ਲਾਅ ਨੰਬਰ 38 ਦੇ ਉੱਤੇ, ਕਾਨੂੰਨ ਨੰਬਰ 38 ਦੇ ਉੱਤੇ, ਜਿਹੜਾ ਕਿ ਕਹਿੰਦਾ ਹੈ ਕਿ think as you like but behave like others. ਠੀਕ ਹੈ ਜੀ। ਹੁਣ ਦੇਖੋ, ਆਪਣੇ ਸਾਰਿਆਂ ਦੀ ਵੱਖਰੀ ਵੱਖਰੀ ਸੋਚ ਹੈ।
ਆਪਣੇ ਸਾਰਿਆਂ ਦੀ ਆਪਣੀ ਵੱਖਰੀ ਵੱਖਰੀ ਸੋਚ ਹੈ। ਤੇ ਇਹ ਲਾਅ ਵੀ ਇੱਥੇ ਸਾਨੂੰ ਇਹ ਨਹੀਂ ਕਹਿੰਦਾ ਕਿ ਭਾਵੇਂ ਸਾਡੀ ਸਾਰਿਆਂ ਦੀ ਆਪਣੀ ਵੱਖਰੀ ਵੱਖਰੀ ਸੋਚ ਹੈ, ਪਰ ਜਦੋਂ ਤੁਸੀਂ ਕਿਸੇ ਇਕੱਠ ਦੇ ਵਿੱਚ ਜਾਂਦੇ ਹੋ, ਜਦੋਂ ਤੁਸੀਂ ਕਿਸੇ ਇਕੱਠ ਦੇ ਨਾਲ ਆਪਣੀ ਕੋਈ ਸਲਾਹ ਮਸ਼ਵਰਾ ਕਰਦੇ ਹੋ ਜਾਂ ਆਪਣੀ ਕੋਈ, ਮੰਨ ਲਓ ਤੁਸੀਂ ਕਿਸੇ ਨਤੀਜੇ 'ਤੇ ਪਹੁੰਚਣਾ ਹੈ ਤੇ ਤੁਸੀਂ ਕਿਸੇ ਇਕੱਠ ਦੇ ਨਾਲ ਆਪਣੀ ਸਲਾਹ ਕਰ ਰਹੇ ਹੋ, ਤੇ ਮੰਨ ਲਓ ਤੁਸੀਂ 5 ਜਣਿਆਂ ਦਾ ਗਰੁੱਪ ਹੋ, ਠੀਕ ਹੈ ਜੀ, ਉੱਥੇ 4 ਜਣਿਆਂ ਦੀ ਸੋਚ ਆਪਸ ਦੇ ਵਿੱਚ ਮਿਲ ਗਈ, ਪਰ ਤੁਸੀਂ ਇਕੱਲੇ ਹੋ ਜਿਹਦੀ ਸੋਚ ਉਹਨਾਂ ਚਾਰਾਂ ਤੋਂ ਅਲੱਗ ਹੈ। ਹੁਣ ਇੱਥੇ ਇਹ ਲਾਅ ਸਾਨੂੰ ਕਹਿੰਦਾ ਕਿ ਤੁਸੀਂ ਆਪਣੀ ਸੋਚ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਉਸ ਗਰੁੱਪ ਦੇ ਨਾਲ ਮਿਲਾ ਲਓ ਤਾਂ ਕਿ ਤੁਹਾਨੂੰ ਕ੍ਰਿਟੀਸਿਜ਼ਮ ਦਾ ਸਾਹਮਣਾ ਨਾ ਕਰਨਾ ਪਵੇ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਕਿਸੇ ਵੀ ਪੱਖਪਾਤ ਦਾ ਸਾਹਮਣਾ ਨਾ ਕਰਨਾ ਪਵੇ। ਤੁਸੀਂ ਆਪਣੀ ਸੋਚ ਵੀ ਉਹਨਾਂ ਦੀ ਸੋਚ ਦੇ ਨਾਲ ਮਿਲਾ ਲਓ। ਇਹ ਸੀਗੀ ਇਸ ਲਾਅ ਦੀ ਇੱਕ ਸਿੰਪਲ ਤੇ ਸਿੱਧੀ ਜਿਹੀ ਉਦਾਹਰਣ ਕਿ ਤੁਸੀਂ ਚਾਹੇ ਆਪਣੀ ਇੰਡੀਪੈਂਡੈਂਟ ਸੋਚ ਰੱਖਦੇ ਹੋ, ਪਰ ਜਦੋਂ ਵੀ ਤੁਸੀਂ ਕਿਸੇ ਭੀੜ ਦਾ ਹਿੱਸਾ ਹੋ ਜਾਂ ਤੁਸੀਂ ਕਿਸੇ ਅਲੱਗ ਇਕੱਠ ਦਾ ਹਿੱਸਾ ਹੋ, ਤਾਂ ਤੁਸੀਂ ਆਪਣੀ ਸੋਚ ਵੀ ਉਸ ਇਕੱਠ ਦੇ ਨਾਲ ਮਿਲਾ ਲਓ, ਠੀਕ ਹੈ ਜੀ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਲਾਅ ਨੰਬਰ 39 ਦੇ ਉੱਤੇ, ਜਿਹੜਾ ਕਿ ਹੈ "Stir up waters to catch fish." ਹੁਣ ਇਹ ਲਾਅ ਆਪਾਂ ਨੂੰ ਕਹਿੰਦਾ ਕਿ ਤੁਸੀਂ ਆਪਣੇ ਵਿਰੋਧੀ ਦੀਆਂ ਭਾਵਨਾਵਾਂ ਨੂੰ ਹੋਰ ਭੜਕਾਓ। ਜਿਵੇਂ ਮੰਨ ਲਓ ਕਿ ਜਿੱਥੇ ਕਿਤੇ ਤੁਹਾਡੇ ਤੇ ਤੁਹਾਡੇ ਵਿਰੋਧੀ, ਤੁਹਾਡੇ ਕੰਪੀਟੀਟਰ ਦੇ ਵਿਚਕਾਰ ਤਣਾਅ ਦਾ ਮਾਹੌਲ ਹੈ, ਕਿਸੇ ਤਰੀਕੇ ਦਾ ਬਹਿਸਬਾਜ਼ੀ ਚੱਲ ਰਹੀ ਹੈ, ਤਾਂ ਇਹ ਲਾਅ, ਇਹ ਕਾਨੂੰਨ ਆਪਾਂ ਨੂੰ ਕਹਿੰਦਾ ਕਿ ਤੁਸੀਂ ਉਸ ਸਿਚੁਏਸ਼ਨ ਦੇ ਵਿੱਚ ਇਸ ਤਣਾਅ ਨੂੰ ਹੋਰ ਵਧਾਓ। ਕੁੱਲ ਮਿਲਾ ਕੇ ਇਹ ਕਹਿਣਾ ਚਾਹੁੰਦੇ ਨੇ ਕਿ ਤੁਸੀਂ ਆਪਣੇ ਵਿਰੋਧੀ ਦੀਆਂ, ਆਪਣੇ ਕੰਪੀਟੀਟਰ ਦੀਆਂ ਭਾਵਨਾਵਾਂ ਨੂੰ ਹੋਰ ਭੜਕਾਓ ਤੇ ਉਸ ਦੀ ਇਮੋਸ਼ਨਲ ਹੈਲਥ ਦੇ ਨਾਲ ਖੇਡੋ, ਤਾਂ ਕਿ ਤੁਹਾਡਾ ਵਿਰੋਧੀ, ਤੁਹਾਡਾ ਕੰਪੀਟੀਟਰ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਆ ਕੇ ਕੋਈ ਗਲਤ ਫੈਸਲਾ ਲਵੇ ਜਿਹੜਾ ਕਿ ਤੁਹਾਡੇ ਵਾਸਤੇ ਲਾਭਦਾਇਕ ਸਿੱਧ ਹੋਵੇ। ਇਹ ਇਸ ਲਾਅ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਤੁਸੀਂ ਆਪਣੇ ਵਿਰੋਧੀ ਦੀ ਇਮੋਸ਼ਨਲ ਹੈਲਥ ਦੇ ਨਾਲ ਖੇਡੋ, ਤੁਸੀਂ ਤਣਾਅ ਦੀ ਸਥਿਤੀ ਨੂੰ ਹੋਰ ਤਣਾਅ ਦੀ ਸਥਿਤੀ ਬਣਾਓ। ਤੇ ਇੱਕ ਵਾਰ ਫਿਰ ਮੈਂ ਇਹ ਚੀਜ਼ ਦੁਹਰਾ ਦਿਆਂ ਕਿ ਇਹ ਮੇਰਾ ਕੋਈ ਨਿੱਜੀ ਵਿਚਾਰ ਨਹੀਂ, ਇਹ ਸਿੰਪਲ ਤੇ ਸਪਸ਼ਟ ਇੱਕ ਉਦਾਹਰਣ ਹੈ ਇਸ ਲਾਅ ਨੂੰ ਸੌਖੇ ਤਰੀਕੇ ਨਾਲ ਸਮਝਣ ਲਈ ਤੇ ਇਹ ਲਾਅ ਕੀ ਕਹਿ ਰਿਹਾ ਹੈ ਇਸ ਚੀਜ਼ ਨੂੰ ਸਮਝਣ ਲਈ ਕਿ ਤੁਸੀਂ ਆਪਣੇ ਵਿਰੋਧੀ ਨੂੰ ਹੋਰ ਭੜਕਾਓ, ਜਿਸ ਦੇ ਕਰਕੇ ਤੁਹਾਡਾ ਵਿਰੋਧੀ ਜਾਂ ਤੁਹਾਡਾ ਕੰਪੀਟੀਟਰ ਗਲਤ ਫੈਸਲਾ ਲਵੇਗਾ ਜਿਹੜਾ ਕਿ ਤੁਹਾਡੇ ਵਾਸਤੇ ਲਾਭਦਾਇਕ ਸਿੱਧ ਹੋਵੇਗਾ।
ਓਕੇ ਜੀ, ਹੁਣ ਗੱਲ ਕਰਦੇ ਹਾਂ ਲਾਅ ਨੰਬਰ 40 ਦੀ, ਜਿਹੜਾ ਕਿ ਕਹਿੰਦਾ ਹੈ ਡਿਸਪਾਈਜ਼ ਦਾ ਫ੍ਰੀ ਲੰਚ। ਹੁਣ ਇਹ ਲਾਅ ਇੱਥੇ ਆਪਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਦੋਂ ਵੀ ਤੁਹਾਨੂੰ ਕੁਛ ਫ੍ਰੀ ਦਾ ਆਫਰ ਹੋਵੇ ਤਾਂ ਉਸ ਚੀਜ਼ ਦੀ ਪੂਰੀ ਜਾਂਚ ਪੜਤਾਲ ਕਰੋ ਕਿ ਇਸ ਫ੍ਰੀ ਦੀ ਚੀਜ਼ ਪਿੱਛੇ ਇਸ ਚੀਜ਼ ਨੂੰ ਆਫਰ ਕਰਨ ਵਾਲੇ ਦਾ ਕੀ ਮਕਸਦ ਲੁਕਿਆ। ਹੁਣ ਰਾਈਟਰ ਇੱਥੇ ਕਹਿਣਾ ਚਾਹੁੰਦਾ ਕਿ ਕਦੇ ਵੀ ਕੁਛ ਵੀ ਫ੍ਰੀ ਨਹੀਂ ਹੁੰਦਾ। ਜਦੋਂ ਵੀ ਤੁਹਾਨੂੰ ਕੁਛ ਫ੍ਰੀ ਦਾ ਕਿਸੇ ਵੱਲੋਂ ਆਫਰ ਕੀਤਾ ਜਾਵੇ ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਜਾਣੋ ਕਿ ਇਸ ਪਿੱਛੇ ਉਸ ਬੰਦੇ ਦਾ ਕੀ ਮਕਸਦ ਹੈ, ਤਾਂ ਕਿ ਤੁਸੀਂ ਇਹ ਜਾਣ ਸਕੋ ਕਿ ਉਹ ਬੰਦਾ ਬਦਲੇ ਦੇ ਵਿੱਚ ਤੁਹਾਡੇ ਤੋਂ ਕੀ ਚੀਜ਼ ਮੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕੀ ਚੀਜ਼ ਮੰਗ ਕਰ ਸਕਦਾ ਹੈ ਜਾਂ ਕੀ ਚੀਜ਼ ਮੰਗ ਕਰੇਗਾ। ਇਹ ਇਸ ਲਾਅ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਜਦੋਂ ਵੀ ਤੁਹਾਨੂੰ ਕੁਛ ਫ੍ਰੀ ਦਾ ਆਫਰ ਹੋਵੇ ਤਾਂ ਤੁਸੀਂ ਜ਼ਰੂਰ ਉਸ ਚੀਜ਼ ਨੂੰ ਘੋਖਣਾ ਹੈ, ਉਸ ਚੀਜ਼ ਨੂੰ ਜਾਂਚਣਾ ਹੈ, ਪੜਤਾਲ ਕਰਨੀ ਹੈ ਤੇ ਫ੍ਰੀ ਦੀ ਚੀਜ਼ ਲੈਣ ਤੋਂ ਪਹਿਲਾਂ ਇਹ ਜ਼ਰੂਰ ਜਾਣਨਾ ਹੈ ਕਿ ਤੁਹਾਨੂੰ ਇਸ ਦੇ ਬਦਲੇ ਵਿੱਚ ਕੀ ਦੇਣਾ ਪੈ ਸਕਦਾ ਹੈ। ਹੁਣ ਮੰਨ ਲਓ ਇਹਦੀ ਉਦਾਹਰਨ ਇੱਕ, ਜਿਵੇਂ ਮੈਂ ਪਹਿਲਾਂ ਵੀ ਪਿਛਲੇ ਲਾਜ਼ ਦੇ ਵਿੱਚ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਜਿਵੇਂ ਆਪਾਂ ਕਿਸੇ ਨੂੰ ਕੋਈ ਗਿਫਟ ਦਿੰਦੇ ਹਾਂ ਤੇ ਬਦਲੇ ਦੇ ਵਿੱਚ ਆਪਾਂ ਜਦੋਂ ਉਸ ਬੰਦੇ ਤੋਂ ਕੋਈ ਕੰਮ ਦੀ ਉਮੀਦ ਕਰਾਂਗੇ ਤਾਂ ਉਸ ਬੰਦੇ ਲਈ ਸਾਨੂੰ ਮਨ੍ਹਾ ਕਰਨਾ ਇੱਕ ਬੜਾ ਹੀ ਔਖਾ ਟਾਸਕ ਬਣ ਜਾਂਦਾ ਹੈ, ਕਿਉਂਕਿ ਅਸੀਂ ਪਹਿਲਾਂ ਹੀ ਉਹਦੇ ਉੱਤੇ ਗਿਫਟ ਦੇ ਨਾਲ ਅਹਿਸਾਨ ਕਰ ਚੁੱਕੇ ਹਾਂ। ਸੋ ਇਸ ਕਰਕੇ ਇਹੀ ਚੀਜ਼ ਰਾਈਟਰ ਸਾਨੂੰ ਦੂਸਰੇ ਪੱਖੋਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਦੋਂ ਵੀ ਤੁਹਾਨੂੰ ਕੋਈ ਫ੍ਰੀ ਦੀ ਚੀਜ਼ ਆਫਰ ਹੋਵੇ ਤਾਂ ਤੁਸੀਂ ਬੜੇ ਧਿਆਨ ਦੇ ਨਾਲ ਪਹਿਲਾਂ ਸੋਚਣਾ ਹੈ ਕਿ ਸਾਨੂੰ ਇਸ ਫ੍ਰੀ ਦੀ ਚੀਜ਼ ਦੇ ਬਦਲੇ ਕੀ ਦੇਣਾ ਪੈ ਸਕਦਾ ਹੈ। ਠੀਕ ਹੈ ਜੀ। ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।